ਕਿਸਾਨ ਜਥੇਬੰਦੀਆਂ ਦੇ ਆਗੂ, ਮਜ਼ਦੂਰ ਜਥੇਬੰਦੀਆਂ ਆਗੂ ਇਹ ਲਾ ਰਹੇ ਆ ਕਿ MLA ਅਮੋਲਕ ਸਿੰਘ ਦਾ ਦਬਾਅ ਸੀ ਪੁਲਿਸ ਤੇ ਕਿ ਲਾਠੀ ਚਾਰਜ ਕਰਕੇ ਧਰਨਾ ਚੁਕਾਉਣਾ ਹੈ।
ਪੁਲਿਸ ਨੂੰ ਤੇ ਯਕਦਮ ਹੀ ਉਹਦੇ ਤੇ ਵੱਟੇ ਵਰਨੇ ਸ਼ੁਰੂ ਹੋ ਗਏ ਨੇ। ਸਾਡੇ ਵੱਲੋਂ ਤੇ ਪਹਿਲਾਂ ਕੋਈ ਐਕਸ਼ਨ ਹੀ ਨਹੀਂ ਲਿਆ ਗਿਆ, ਕਿਉਂਕਿ ਇਦਾਂ ਦੀ ਸਾਨੂੰ ਆਭਾਸ ਹੀ ਨਹੀਂ ਸੀ ਕਿ ਇਦਾਂ ਦਾ ਕੋਈ ਕਾਰਾ ਹੋਏਗਾ। ਨਾਬਾਲਗ ਹੈ ਜਿਹੜਾ 18 ਸਾਲ ਤੋਂ ਘੱਟ ਆ, ਉਹਦੇ ਤੇ ਅਸੀਂ ਕੋਈ ਕਾਰਵਾਈ ਨਹੀਂ ਕੀਤੀ ਹੈਗੀ, ਬੱਚਿਆਂ ਤੇ ਕੋਈ ਕਾਰਵਾਈ ਨਹੀਂ ਹੈਗੀ। ਜਿਹੜਾ ਸਿਆਣਾ ਵਾ, ਜਿਹੜਾ ਸਿਆਣਾ ਹੋਣ ਦੇ ਬਾਵਜੂਦ ਵੀ ਇਹੋ ਜਿਹਾ ਕੰਮ ਕਰਦਾ ਪਿਆ, ਉਹਦੇ ਤੇ ਕਾਰਵਾਈ ਹੋਊ।
ਹੁਣ ਤੱਕ ਕਿੰਨੇ ਬੰਦਿਆਂ ਦੀ ਅਰੈਸਟ ਹੋ ਚੁੱਕੀ ਹੈ ਤੇ ਕਿੰਨਿਆਂ ਤੇ ਪਰਚਾ ਹੋ ਚੁੱਕਾ?
ਇੱਦਾਂ ਜੀ, ਅਸੀਂ ਜਿਹੜਾ FIR ਦਿੱਤੀ ਹੈ, ਤਕਰੀਬਨ 40 ਬੰਦੇ ਹੈਗੇ ਜਿਨ੍ਹਾਂ ਦੇ ਬਾਈ ਨੇਮ ਦਿੱਤੀ ਹੈ, ਕੁਝ ਨਾਮਲੂਮਾਂ ਤੇ ਦਿੱਤੀ ਹੈਗੀ ਹੈ। ਜੇ ਪੁਰਾਣੀ IPC ਦੇ ਹਿਸਾਬ ਨਾਲ ਦੇਖੀਏ, ਅਸੀਂ 307 ਲਗਾਈ ਹੈਗੀ ਹੈ, 353 ਲਗਾਈ ਹੈਗੀ ਹੈ, ਕਿਉਂਕਿ ਸਾਡੇ ਮੁਲਾਜ਼ਮਾਂ ਤੋਂ ਇਹ ਤਾਂ ਤੁਸੀਂ ਦੇਖਿਆ ਕਾਰ ਵੀ ਤੋੜੀ ਹੈਗੀ ਹੈ, ਨੁਕਸਾਨ ਸਾਨੀ ਦੀਆਂ ਵੀ ਲਾਈਆਂ, ਪੈਸੇ ਉੱਤੇ ਵਿੱਚ ਪਏ ਸੀ, ਇੱਕ ਬੰਦਾ ਆਪਣੀ ਤਨਖਾਹ ਕਢਾ ਕੇ ਲੈ ਕੇ ਆਇਆ ਸੀ, ਉਹ ਕੱਢ ਕੇ ਲੈ ਗਏ।
BNS 121 ਲੱਗੀ ਆ, ਉਹ ਕਹਿੰਦੇ ਦੇਸ਼ ਧਰੋਹ ਜਾਂ ਰਾਜ ਧਰੋਹ ਦੀ ਹੁੰਦੀ ਹੈ, ਅਜਿਹਾ ਮਾਮਲਾ ਵੀ ਹੋਇਆ ਜੀ। ਅੱਜ ਦੇ ਇਸ ਫਲੈਗ ਮਾਰਚ ਦਾ, ਕੱਲ੍ਹ ਤਾਂ ਘਟਨਾ ਤੋਂ ਬਾਅਦ ਇੱਕ ਲੋਕਾਂ 'ਚ ਸ਼ਾਂਤੀ ਦਾ ਮਾਹੌਲ, ਪਰ ਅੱਜ ਦੇ ਫਲੈਗ ਮਾਰਚ ਦਾ ਕੀ ਮਕਸਦ?
ਇਹ ਭਾਜੀ ਕਿ ਜਿਹੜੀ ਕੱਲ੍ਹ ਘਟਨਾ ਹੋਈ ਹੈ, ਉਸ ਤੋਂ ਬਾਅਦ ਅਸੀਂ ਫਲੈਗ ਮਾਰਚ ਇਸੇ ਕਰਕੇ ਕੱਢ ਰਹੇ ਹਾਂ ਤਾਂ ਕਿ ਇੱਕ ਸ਼ੋਅ ਫੋਰਸ ਹੁੰਦੀ ਹੈ ਕਿ ਲੋਕਾਂ ਨੂੰ, ਜਿਹੜੇ ਬਾਕੀ ਜਿਹੜੇ ਪਿੰਡ ਦੇ ਵਸਨੀਕ ਹੈਗੇ, ਉਹਨਾਂ ਨੂੰ ਪਤਾ ਲੱਗੇ ਕਿ ਉਹ ਜਿਹੜੀ ਕਿ ਫੋਰਸ ਹੈ, ਜਿਹੜੇ ਕਿ ਲਾ ਇਨਫੋਰਸਰ ਹੈ, ਉਹ ਹਾਜ਼ਰ ਹੈਗੇ ਨੇ ਤੇ ਕੋਈ ਵੀ ਬੰਦਾ ਜਿੱਦਾਂ ਕੱਲ੍ਹ ਦੀ ਸ਼ਰਾਰਤ ਹੈਗੀ ਆ, ਉੱਦਾਂ ਦੀ ਉਹ ਕਿਸੇ ਹੋਰ ਸ਼ਰਾਰਤ ਨੂੰ ਕੋਈ ਬਾਹਰੋਂ ਆ ਕੇ ਜਾਂ ਪਿੰਡ ਵਾਲਾ ਹੋਰ ਕੋਈ ਸ਼ਰਾਰਤ ਰਿਪੀਟ ਨਹੀਂ ਕਰ ਸਕੇਗਾ। ਜੇ ਕਰੇਗਾ ਤੇ ਉਹਦੇ ਖਿਲਾਫ ਐਕਸ਼ਨ ਹੋਏਗਾ। ਤਾਂ ਹੀ ਇੱਕ ਸ਼ੋਅ ਫੋਰਸ ਲੋਕਾਂ 'ਚ ਕੌਨਫੀਡੈਂਸ ਆਉਂਦਾ ਹੈਗਾ, ਜਿਹੜੇ ਲਾ ਅਬਾਈਡਿੰਗ ਸਿਟੀਜ਼ਨ ਹੈਗੇ ਆ, ਕਿ ਐਸੀ ਸਾਡੇ ਜਾਣੀ ਕਿ ਇਹ ਸਾਡੀ ਸੁਰੱਖਿਆ ਲਈ ਪੁਲਿਸ ਹਾਜ਼ਰ ਹੈ। ਇਸ ਕਰਕੇ ਇਹ ਫਲੈਗ ਮਾਰਚ ਅਸੀਂ ਕੱਢ ਰਹੇ ਹਾਂ।
ਅੱਛਾ, ਇੱਕ ਗੱਲ ਹੋਰ ਨਿਕਲ ਕੇ ਆਈ ਹੈ, ਕਿਸਾਨ ਜਥੇਬੰਦੀਆਂ ਦੇ ਆਗੂ, ਮਜ਼ਦੂਰ ਜਥੇਬੰਦੀਆਂ ਆਗੂ ਇਹ ਲਾ ਰਹੇ ਆ ਕਿ MLA ਅਮੋਲਕ ਸਿੰਘ ਦਾ ਦਬਾਅ ਸੀ ਪੁਲਿਸ ਤੇ ਕਿ ਲਾਠੀ ਚਾਰਜ ਕਰਕੇ ਧਰਨਾ ਚੁਕਾਉਣਾ ਹੈ।
ਦੇਖੋ ਜੀ, ਤੁਸੀਂ ਵੀ ਕੱਲ੍ਹ ਇੱਥੇ ਮੌਕੇ ਤੇ ਲਾਈਵ ਹੀ ਕਵਰੇਜ ਕਰ ਰਹੇ ਸੀ। ਪੁਲਿਸ ਵੱਲੋਂ ਤੇ ਸ਼ਾਂਤ ਧਰਨਾ ਲੱਗਾ ਸੀ, ਪੁਲਿਸ ਨੂੰ ਤੇ ਯਕਦਮ ਹੀ ਉਹਦੇ ਤੇ ਵੱਟੇ ਵਰਨੇ ਸ਼ੁਰੂ ਹੋ ਗਏ ਨੇ। ਤੁਸੀਂ ਇਹਦੇ ਖੁਦ ਗਵਾਹ ਹੈਗੇ। ਸਾਡੇ ਵੱਲੋਂ ਤੇ ਪਹਿਲਾਂ ਕੋਈ ਐਕਸ਼ਨ ਹੀ ਨਹੀਂ ਲਿਆ ਗਿਆ, ਕਿਉਂਕਿ ਇਦਾਂ ਦੀ ਸਾਨੂੰ ਆਭਾਸ ਹੀ ਨਹੀਂ ਸੀ ਕਿ ਇਦਾਂ ਦਾ ਕੋਈ ਕਾਰਾ ਹੋਏਗਾ। ਅਸੀਂ ਸਗੋਂ ਇੱਕ ਗੱਲਬਾਤ ਕਰਦੇ ਪਏ ਸੀ, ਅੱਗਿਓਂ ਵੱਟੇ ਆਣੇ ਸ਼ੁਰੂ ਹੋ ਗਏ ਸਾਡੇ ਤੇ, ਸਗੋਂ ਤਾਂ ਹੀ ਤੇ ਇੱਕ ਯਕਦਮ ਹੋਣ ਕਰਕੇ ਸਾਡੇ ਮੁਲਾਜ਼ਮਾਂ ਦੇ ਸੱਟਾਂ ਵੀ ਲੱਗ ਗਈਆਂ, ਹਨਾ ਜੀ। ਸੋ ਇਦਾਂ ਦਾ ਕੋਈ ਇਸ਼ੂ ਨਹੀਂ ਹੈਗਾ। ਇਹ ਜਿਹੜਾ ਬੰਦੇ ਹੈਗੇ, ਜਿਹੜੇ ਹੁਣ ਇਲੈਕਟਡ ਸਰਪੰਚ ਹੈਗਾ ਸੀ, ਇਹਨੇ ਬੰਦੇ ਚਾਰ ਇਕੱਠੇ ਕੀਤੇ ਕਿ ਜਿਹੜਾ ਕਿ ਨੌਨ ਇਸ਼ੂ ਹੈ, ਕਿ ਪਿੰਡ ਇਹਦੇ ਘਰ ਦੇ ਕੋਲ ਹੀ ਹੈਗਾ, ਇਹ ਪਾਣੀ ਦੀ ਜਿਹਨੂੰ ਨਿਕਾਸੀ ਲੈ ਕੇ ਤੇ ਉਹਦਾ ਇਸ਼ੂ ਹੈਗਾ ਸੀ, ਮੇਰੇ ਖਿਆਲ ਸ਼ਾਇਦ ਰਿਜ਼ੋਲਵ ਵੀ ਹੋ ਗਿਆ, ਪਾਈਪ ਪੈ ਰਹੀ ਸੀ। ਉਸ ਤੋਂ ਬਾਅਦ ਇਹਨੇ ਚੱਕ ਕੇ ਆਹ ਕਰ ਦਿੱਤਾ ਹੈਗਾ।
ਹੁਣ ਤੱਕ ਕਿੰਨੇ ਬੰਦਿਆਂ ਦੀ ਅਰੈਸਟ ਹੋ ਚੁੱਕੀ ਹੈ ਤੇ ਕਿੰਨਿਆਂ ਤੇ ਪਰਚਾ ਹੋ ਚੁੱਕਾ?
ਇੱਦਾਂ ਜੀ, ਅਸੀਂ ਜਿਹੜਾ FIR ਦਿੱਤੀ ਹੈ, ਤਕਰੀਬਨ 40 ਬੰਦੇ ਹੈਗੇ ਜਿਨ੍ਹਾਂ ਦੇ ਬਾਈ ਨੇਮ ਦਿੱਤੀ ਹੈ, ਕੁਝ ਨਾਮਲੂਮਾਂ ਤੇ ਦਿੱਤੀ ਹੈਗੀ ਹੈ, ਤੇ ਜਿਹੜੇ ਤੇ ਬਾਈ ਨੇਮ ਹੈ ਉਹ ਅਸੀਂ ਐਪਰੀਹੈਂਡ ਕਰ ਲਏ ਹੈਗੇ ਨੇ, ਤੇ ਜਿਹੜੇ ਨਾਮਲੂਮ ਹੈਗੇ ਆ ਉਹਨਾਂ ਨੂੰ ਸ਼ਨਾਖਤ ਕਰਕੇ ਉਹਨਾਂ ਨੂੰ ਛੇਤੀ ਅਰੈਸਟ ਕਰ ਲਾਂਗੇ।
ਇਹ ਜਿਵੇਂ ਇਹ ਜਿਹੜੀਆਂ ਧਾਰਾਵਾਂ ਕਿਹੜੀਆਂ ਕਿਹੜੀਆਂ ਲਗਾਈਆਂ ਗਈਆਂ ਇਹ 'ਚ, ਕੋਈ ਇਹਦੇ ਬਾਰੇ ਦੱਸ ਸਕਦੇ ਹੋ?
ਇੱਦਾਂ ਜੀ, ਜੇ ਪੁਰਾਣੀ IPC ਦੇ ਹਿਸਾਬ ਨਾਲ ਦੇਖੀਏ, ਅਸੀਂ 307 ਲਗਾਈ ਹੈਗੀ ਹੈ, 353 ਲਗਾਈ ਹੈਗੀ ਹੈ ਕਿਉਂਕਿ ਸਾਡੇ ਮੁਲਾਜ਼ਮਾਂ ਤੋਂ ਇਹ ਤਾਂ ਤੁਸੀਂ ਦੇਖਿਆ ਕਾਰ ਵੀ ਤੋੜੀ ਹੈਗੀ ਆ, ਨੁਕਸਾਨ ਸਾਨੀ ਦੀਆਂ ਵੀ ਲਾਈਆਂ, ਪੈਸੇ ਉੱਤੇ ਵਿੱਚ ਪਏ ਸੀ, ਇੱਕ ਬੰਦਾ ਆਪਣੀ ਤਨਖਾਹ ਕਢਾ ਕੇ ਲੈ ਕੇ ਆਇਆ ਸੀ, ਉਹ ਕੱਢ ਕੇ ਲੈ ਗਏ।
ਜੀ,
ਸੋ IPC ਦੇ ਜਿਹੜੀਆਂ ਵੀ ਰੈਲੇਵੈਂਟ ਧਾਰਾਵਾਂ ਸੀ ਉਹ ਸਾਰੀਆਂ ਲਗਾਈਆਂ ਹੈਗੀਆਂ ਇਹਨਾਂ ਤੇ।
ਇੱਕ BNS 121 ਲੱਗੀ ਆ, ਉਹ ਕਹਿੰਦੇ ਦੇਸ਼ ਧਰੋਹ ਜਾਂ ਰਾਜ ਧਰੋਹ ਦੀ ਹੁੰਦੀ ਆ, ਅਜਿਹਾ ਮਾਮਲਾ ਵੀ ਹੋਇਆ ਇੱਥੇ?
ਨਹੀਂ, ਦੇਸ਼ ਧਰੋਹ ਵਾਲੇ ਤੇ ਲੋਕਲ ਪ੍ਰੋਬਲਮ ਹੈਗੀ ਹੈ ਜੀ, ਇਦਾਂ ਦੀ ਦੇਸ਼ ਧਰੋਹ ਵਾਲੀ ਤੇ ਕੋਈ ਇਸ਼ੂ ਨਹੀਂ ਹੈਗਾ ਇਹਦੇ 'ਚ।
ਮਤਲਬ ਉਹ ਇਹੀ ਧਾਰਾ ਨਹੀਂ ਲੱਗੀ।
ਲੋਕਲ ਪ੍ਰੋਬਲਮ ਹੈਗੀ ਹੈ ਕੋਈ ਲੋਕਲ ਪਿੰਡ ਦਾ ਕਿ ਇੱਕ ਗਲੀ ਦਾ ਇੱਕ ਬੰਦੇ ਨੇ ਇਸ਼ੂ ਜਿਹੜਾ ਨੌਨ ਇਸ਼ੂ ਨੂੰ ਇਸ਼ੂ ਬਣਾਤਾ ਤੇ ਮੁੜ ਕੇ ਸਾਰਾ ਖੜਾ ਕਰਤਾ ਜੀ।
ਠੀਕ ਹੈ, ਠੀਕ ਹੈ ਜੀ। ਜੀ ਜੀ, ਬਹੁਤ ਬਹੁਤ ਧੰਨਵਾਦ।
Thank you ਜੀ।
ਅੱਜ ਦੇ ਇਸ ਫਲੈਗ ਮਾਰਚ ਦਾ, ਕੱਲ੍ਹ ਤਾਂ ਘਟਨਾ ਤੋਂ ਬਾਅਦ ਇੱਕ ਲੋਕਾਂ 'ਚ ਸ਼ਾਂਤੀ ਦਾ ਮਾਹੌਲ, ਪਰ ਅੱਜ ਦੇ ਫਲੈਗ ਮਾਰਚ ਦਾ ਕੀ ਮਕਸਦ ਹੈ?
ਇਹ ਭਾਜੀ ਕਿ ਜਿਹੜੀ ਕੱਲ ਘਟਨਾ ਹੋਈ ਹੈ ਉਸ ਤੋਂ ਬਾਅਦ ਅਸੀਂ ਫਲੈਗ ਮਾਰਚ ਇਸੇ ਕਰਕੇ ਕੱਢ ਰਹੇ ਹਾਂ ਤਾਂ ਕਿ ਇੱਕ ਸ਼ੋਅ ਫੋਰਸ ਹੁੰਦੀ ਹੈ ਕਿ ਲੋਕਾਂ ਨੂੰ ਜਿਹੜੇ ਬਾਕੀ ਜਿਹੜੇ ਪਿੰਡ ਦੇ ਵਸਨੀਕ ਹੈਗੇ ਉਹਨਾਂ ਨੂੰ ਪਤਾ ਲੱਗੇ ਕਿ ਉਹ ਜਿਹੜੀ ਕਿ ਫੋਰਸ ਹੈ, ਜਿਹੜੇ ਕਿ ਲਾ ਇਨਫੋਰਸਰ ਹੈ, ਉਹ ਹਾਜ਼ਰ ਹੈਗੇ ਨੇ ਤੇ ਕੋਈ ਵੀ ਬੰਦਾ ਜਿੱਦਾਂ ਕੱਲ ਦੀ ਸ਼ਰਾਰਤ ਹੈਗੀ ਆ ਉੱਦਾਂ ਦੀ ਉਹ ਕਿਸੇ ਹੋਰ ਸ਼ਰਾਰਤ ਨੂੰ ਕੋਈ ਬਾਹਰੋਂ ਆ ਕੇ ਜਾਂ ਪਿੰਡ ਵਾਲਾ ਹੋਰ ਕੋਈ ਸ਼ਰਾਰਤ ਰਿਪੀਟ ਨਹੀਂ ਕਰ ਸਕੇਗਾ। ਜੇ ਕਰੇਗਾ ਤੇ ਉਹਦੇ ਖਿਲਾਫ ਐਕਸ਼ਨ ਹੋਏਗਾ। ਤਾਂ ਹੀ ਇੱਕ ਸ਼ੋਅ ਫੋਰਸ ਲੋਕਾਂ 'ਚ ਕੌਨਫੀਡੈਂਸ ਆਉਂਦਾ ਹੈਗਾ ਜਿਹੜੇ ਲਾ ਅਬਾਈਡਿੰਗ ਸਿਟੀਜ਼ਨ ਹੈਗੇ ਆ ਕਿ ਐਸੀ ਸਾਡੇ ਜਾਣੀ ਕਿ ਇਹ ਸਾਡੀ ਸੁਰੱਖਿਆ ਲਈ ਪੁਲਿਸ ਹਾਜ਼ਰ ਹੈ। ਇਸ ਕਰਕੇ ਇਹ ਫਲੈਗ ਮਾਰਚ ਅਸੀਂ ਕੱਢ ਰਹੇ ਹਾਂ।
ਅੱਛਾ, ਇੱਕ ਗੱਲ ਹੋਰ ਨਿਕਲ ਕੇ ਆ ਰਹੀ ਹੈ, ਕਿਸਾਨ ਜਥੇਬੰਦੀਆਂ ਦੇ ਆਗੂ, ਮਜ਼ਦੂਰ ਜਥੇਬੰਦੀਆਂ ਆਗੂ ਇਹ ਲਾ ਰਹੇ ਆ ਕਿ MLA ਅਮੋਲਕ ਸਿੰਘ ਦਾ ਦਬਾਅ ਸੀ ਪੁਲਿਸ ਤੇ ਕਿ ਲਾਠੀ ਚਾਰਜ ਕਰਕੇ ਧਰਨਾ ਚੁਕਾਉਣਾ ਹੈ।
ਦੇਖੋ ਜੀ, ਤੁਸੀਂ ਵੀ ਕੱਲ ਇੱਥੇ ਮੌਕੇ ਤੇ ਲਾਈਵ ਹੀ ਕਵਰੇਜ ਕਰ ਰਹੇ ਸੀ। ਪੁਲਿਸ ਵੱਲੋਂ ਤੇ ਸ਼ਾਂਤ ਧਰਨਾ ਲੱਗਾ ਸੀ, ਪੁਲਿਸ ਨੂੰ ਤੇ ਯਕਦਮ ਹੀ ਉਹਦੇ ਤੇ ਵੱਟੇ ਵਰਨੇ ਸ਼ੁਰੂ ਹੋ ਗਏ ਨੇ।
ਜੀ ਜੀ,
ਤੁਸੀਂ ਇਹਦੇ ਖੁਦ ਗਵਾਹ ਹੈਗੇ, ਸਾਡੇ ਵੱਲੋਂ ਤੇ ਪਹਿਲਾਂ ਕੋਈ ਐਕਸ਼ਨ ਹੀ ਨਹੀਂ ਲਿਆ ਗਿਆ ਕਿਉਂਕਿ ਇਦਾਂ ਦੀ ਸਾਨੂੰ ਆਭਾਸ ਹੀ ਨਹੀਂ ਸੀ ਕਿ ਇਦਾਂ ਦਾ ਕੋਈ ਕਾਰਾ ਹੋਏਗਾ। ਅਸੀਂ ਸਗੋਂ ਇੱਕ ਗੱਲਬਾਤ ਕਰਦੇ ਪਏ ਸੀ, ਅੱਗਿਓਂ ਵੱਟੇ ਆਣੇ ਸ਼ੁਰੂ ਹੋ ਗਏ ਸਾਡੇ ਤੇ, ਸਗੋਂ ਤਾਂ ਹੀ ਤੇ ਇੱਕ ਯਕਦਮ ਹੋਣ ਕਰਕੇ ਸਾਡੇ ਮੁਲਾਜ਼ਮਾਂ ਦੇ ਸੱਟਾਂ ਵੀ ਲੱਗ ਗਈਆਂ, ਹਨਾ ਜੀ। ਸੋ ਇਦਾਂ ਦਾ ਕੋਈ ਇਸ਼ੂ ਨਹੀਂ ਹੈਗਾ। ਇਹ ਜਿਹੜਾ ਬੰਦੇ ਹੈਗੇ ਜਿਹੜੇ ਹੁਣ ਇਲੈਕਟਡ ਸਰਪੰਚ ਹੈਗਾ ਸੀ, ਇਹਨੇ ਬੰਦੇ ਚਾਰ ਇਕੱਠੇ ਕੀਤੇ ਕਿ ਜਿਹੜਾ ਕਿ ਨੌਨ ਇਸ਼ੂ ਹੈ ਕਿ ਪਿੰਡ ਇਹਦੇ ਘਰ ਦੇ ਕੋਲ ਹੀ ਹੈਗਾ, ਇਹ ਪਾਣੀ ਦੀ ਜਿਹਨੂੰ ਨਿਕਾਸੀ ਲੈ ਕੇ ਤੇ ਉਹਦਾ ਇਸ਼ੂ ਹੈਗਾ ਸੀ, ਮੇਰੇ ਖਿਆਲ ਸ਼ਾਇਦ ਰਿਜ਼ੋਲਵ ਵੀ ਹੋ ਗਿਆ, ਪਾਈਪ ਪੈ ਰਹੀ ਸੀ, ਉਸ ਤੋਂ ਬਾਅਦ ਇਹਨੇ ਚੱਕ ਕੇ ਆਹ ਕਰ ਦਿੱਤਾ ਹੈਗਾ।
ਹੁਣ ਤੱਕ ਕਿੰਨੇ ਬੰਦਿਆਂ ਦੀ ਅਰੈਸਟ ਹੋ ਚੁੱਕੀ ਹੈ ਤੇ ਕਿੰਨਿਆਂ ਤੇ ਪਰਚਾ ਹੋ ਚੁੱਕਾ?
ਇੱਦਾਂ ਜੀ, ਅਸੀਂ ਜਿਹੜਾ FIR ਦਿੱਤੀ ਹੈ ਤਕਰੀਬਨ 40 ਬੰਦੇ ਹੈਗੇ ਜਿਨ੍ਹਾਂ ਦੇ ਬਾਈ ਨੇਮ ਦਿੱਤੀ ਹੈ, ਕੁਝ ਨਾਮਲੂਮਾਂ ਤੇ ਦਿੱਤੀ ਹੈਗੀ ਹੈ ਤੇ ਜਿਹੜੇ ਤੇ ਬਾਈ ਨੇਮ ਹੈ ਉਹ ਅਸੀਂ ਐਪਰੀਹੈਂਡ ਕਰ ਲਏ ਹੈਗੇ ਨੇ ਤੇ ਜਿਹੜੇ ਨਾਮਲੂਮ ਹੈਗੇ ਆ ਉਹਨਾਂ ਨੂੰ ਸ਼ਨਾਖਤ ਕਰਕੇ ਉਹਨਾਂ ਨੂੰ ਛੇਤੀ ਅਰੈਸਟ ਕਰ ਲਾਂਗੇ।
ਜੀ ਜੀ। ਇਹ ਜਿਵੇਂ ਇਹ ਜਿਹੜੀਆਂ ਧਾਰਾਵਾਂ ਕਿਹੜੀਆਂ ਕਿਹੜੀਆਂ ਲਗਾਈਆਂ ਗਈਆਂ ਇਹ 'ਚ, ਕੋਈ ਇਹਦੇ ਬਾਰੇ ਦੱਸ ਸਕਦੇ ਹੋ?
ਇੱਦਾਂ ਜੀ, ਜੇ ਪੁਰਾਣੀ IPC ਦੇ ਹਿਸਾਬ ਨਾਲ ਦੇਖੀਏ ਅਸੀਂ 307 ਲਗਾਈ ਹੈਗੀ ਹੈ, 353 ਲਗਾਈ ਹੈਗੀ ਹੈ ਕਿਉਂਕਿ ਸਾਡੇ ਮੁਲਾਜ਼ਮਾਂ ਤੋਂ ਇਹ ਤਾਂ ਤੁਸੀਂ ਦੇਖਿਆ ਕਾਰ ਵੀ ਤੋੜੀ ਹੈਗੀ ਆ, ਨੁਕਸਾਨ ਸਾਨੀ ਦੀਆਂ ਵੀ ਲਾਈਆਂ, ਪੈਸੇ ਉੱਤੇ ਵਿੱਚ ਪਏ ਸੀ, ਇੱਕ ਬੰਦਾ ਆਪਣੀ ਤਨਖਾਹ ਕਢਾ ਕੇ ਲੈ ਕੇ ਆਇਆ ਸੀ, ਉਹ ਕੱਢ ਕੇ ਲੈ ਗਏ।
ਹੂੰ ਜੀ ਜੀ।
ਸੋ IPC ਦੇ ਜਿਹੜੀਆਂ ਵੀ ਤੇ ਜਿਹੜੀਆਂ ਵੀ ਰੈਲੇਵੈਂਟ ਧਾਰਾਵਾਂ ਸੀ, ਉਹ ਸਾਰੀਆਂ ਲਗਾਈਆਂ ਹੈਗੀਆਂ ਇਹਨਾਂ ਤੇ।
ਇੱਕ BNS 121 ਲੱਗੀ ਆ, ਉਹ ਕਹਿੰਦੇ ਦੇਸ਼ ਧਰੋਹ ਜਾਂ ਰਾਜ ਧਰੋਹ ਦੀ ਹੁੰਦੀ ਆ, ਅਜਿਹਾ ਮਾਮਲਾ ਵੀ ਹੋਇਆ ਇੱਥੇ?
ਨਹੀਂ, ਦੇਸ਼ ਧਰੋਹ ਵਾਲੇ ਤੇ ਲੋਕਲ ਪ੍ਰੋਬਲਮ ਹੈਗੀ ਹੈ ਜੀ, ਇਦਾਂ ਦੀ ਦੇਸ਼ ਧਰੋਹ ਵਾਲੀ ਤੇ ਕੋਈ ਇਸ਼ੂ ਨਹੀਂ ਹੈਗਾ ਇਹਦੇ 'ਚ।
ਮਤਲਬ ਉਹ ਇਹੀ ਧਾਰਾ ਨਹੀਂ ਲੱਗੀ।
ਲੋਕਲ ਪ੍ਰੋਬਲਮ ਹੈਗੀ ਹੈ ਕੋਈ ਲੋਕਲ ਪਿੰਡ ਦਾ ਕਿ ਇੱਕ ਗਲੀ ਦਾ ਇੱਕ ਬੰਦੇ ਨੇ ਇਸ਼ੂ ਜਿਹੜਾ ਨੌਨ ਇਸ਼ੂ ਨੂੰ ਇਸ਼ੂ ਬਣਾਤਾ ਤੇ ਮੁੜ ਕੇ ਸਾਰਾ ਖੜਾ ਕਰਤਾ ਜੀ।
ਠੀਕ ਹੈ, ਠੀਕ ਹੈ ਜੀ। ਜੀ ਜੀ, ਬਹੁਤ ਬਹੁਤ ਧੰਨਵਾਦ।
Thank you ਜੀ।
ਅੱਜ ਦੇ ਇਸ ਫਲੈਗ ਮਾਰਚ ਦਾ, ਕੱਲ੍ਹ ਤਾਂ ਘਟਨਾ ਤੋਂ ਬਾਅਦ ਇੱਕ ਲੋਕਾਂ 'ਚ ਸ਼ਾਂਤੀ ਦਾ ਮਾਹੌਲ, ਪਰ ਅੱਜ ਦੇ ਫਲੈਗ ਮਾਰਚ ਦਾ ਕੀ ਮਕਸਦ ਹੈ?
ਇਹ ਭਾਜੀ ਕਿ ਜਿਹੜੀ ਕੱਲ ਘਟਨਾ ਹੋਈ ਹੈ, ਉਸ ਤੋਂ ਬਾਅਦ ਅਸੀਂ ਫਲੈਗ ਮਾਰਚ ਇਸੇ ਕਰਕੇ ਕੱਢ ਰਹੇ ਹਾਂ ਤਾਂ ਕਿ ਇੱਕ ਸ਼ੋਅ ਫੋਰਸ ਹੁੰਦੀ ਹੈ ਕਿ ਲੋਕਾਂ ਨੂੰ ਜਿਹੜੇ ਬਾਕੀ ਜਿਹੜੇ ਪਿੰਡ ਦੇ ਵਸਨੀਕ ਹੈਗੇ ਉਹਨਾਂ ਨੂੰ ਪਤਾ ਲੱਗੇ ਕਿ ਉਹ ਜਿਹੜੀ ਕਿ ਫੋਰਸ ਹੈ, ਜਿਹੜੇ ਕਿ ਲਾ ਇਨਫੋਰਸਰ ਹੈ, ਉਹ ਹਾਜ਼ਰ ਹੈਗੇ ਨੇ ਤੇ ਕੋਈ ਵੀ ਬੰਦਾ ਜਿੱਦਾਂ ਕੱਲ ਦੀ ਸ਼ਰਾਰਤ ਹੈਗੀ ਆ, ਉੱਦਾਂ ਦੀ ਉਹ ਕਿਸੇ ਹੋਰ ਸ਼ਰਾਰਤ ਨੂੰ ਕੋਈ ਬਾਹਰੋਂ ਆ ਕੇ ਜਾਂ ਪਿੰਡ ਵਾਲਾ ਹੋਰ ਕੋਈ ਸ਼ਰਾਰਤ ਰਿਪੀਟ ਨਹੀਂ ਕਰ ਸਕੇਗਾ। ਜੇ ਕਰੇਗਾ ਤੇ ਉਹਦੇ ਖਿਲਾਫ ਐਕਸ਼ਨ ਹੋਏਗਾ। ਤਾਂ ਹੀ ਇੱਕ ਸ਼ੋਅ ਫੋਰਸ ਲੋਕਾਂ 'ਚ ਕੌਨਫੀਡੈਂਸ ਆਉਂਦਾ ਹੈਗਾ ਜਿਹੜੇ ਲਾ ਅਬਾਈਡਿੰਗ ਸਿਟੀਜ਼ਨ ਹੈਗੇ ਆ ਕਿ ਐਸੀ ਸਾਡੇ ਜਾਣੀ ਕਿ ਇਹ ਸਾਡੀ ਸੁਰੱਖਿਆ ਲਈ ਪੁਲਿਸ ਹਾਜ਼ਰ ਹੈ। ਇਸ ਕਰਕੇ ਇਹ ਫਲੈਗ ਮਾਰਚ ਅਸੀਂ ਕੱਢ ਰਹੇ ਹਾਂ।
ਅੱਛਾ, ਇੱਕ ਗੱਲ ਹੋਰ ਨਿਕਲ ਕੇ ਆ ਰਹੀ ਹੈ, ਕਿਸਾਨ ਜਥੇਬੰਦੀਆਂ ਦੇ ਆਗੂ, ਮਜ਼ਦੂਰ ਜਥੇਬੰਦੀਆਂ ਆਗੂ ਇਹ ਲਾ ਰਹੇ ਆ ਕਿ MLA ਅਮੋਲਕ ਸਿੰਘ ਦਾ ਦਬਾਅ ਸੀ ਪੁਲਿਸ ਤੇ ਕਿ ਲਾਠੀ ਚਾਰਜ ਕਰਕੇ ਧਰਨਾ ਚੁਕਾਉਣਾ ਹੈ।
ਦੇਖੋ ਜੀ, ਤੁਸੀਂ ਵੀ ਕੱਲ ਇੱਥੇ ਮੌਕੇ ਤੇ ਲਾਈਵ ਹੀ ਕਵਰੇਜ ਕਰ ਰਹੇ ਸੀ। ਪੁਲਿਸ ਵੱਲੋਂ ਤੇ ਸ਼ਾਂਤ ਧਰਨਾ ਲੱਗਾ ਸੀ, ਪੁਲਿਸ ਨੂੰ ਤੇ ਯਕਦਮ ਹੀ ਉਹਦੇ ਤੇ ਵੱਟੇ ਵਰਨੇ ਸ਼ੁਰੂ ਹੋ ਗਏ ਨੇ।
ਜੀ ਜੀ।
ਤੁਸੀਂ ਇਹਦੇ ਖੁਦ ਗਵਾਹ ਹੈਗੇ, ਸਾਡੇ ਵੱਲੋਂ ਤੇ ਪਹਿਲਾਂ ਕੋਈ ਐਕਸ਼ਨ ਹੀ ਨਹੀਂ ਲਿਆ ਗਿਆ ਕਿਉਂਕਿ ਇਦਾਂ ਦੀ ਸਾਨੂੰ ਆਭਾਸ ਹੀ ਨਹੀਂ ਸੀ ਕਿ ਇਦਾਂ ਦਾ ਕੋਈ ਕਾਰਾ ਹੋਏਗਾ। ਅਸੀਂ ਸਗੋਂ ਇੱਕ ਗੱਲਬਾਤ ਕਰਦੇ ਪਏ ਸੀ, ਅੱਗਿਓਂ ਵੱਟੇ ਆਣੇ ਸ਼ੁਰੂ ਹੋ ਗਏ ਸਾਡੇ ਤੇ, ਸਗੋਂ ਤਾਂ ਹੀ ਤੇ ਇੱਕ ਯਕਦਮ ਹੋਣ ਕਰਕੇ ਸਾਡੇ ਮੁਲਾਜ਼ਮਾਂ ਦੇ ਸੱਟਾਂ ਵੀ ਲੱਗ ਗਈਆਂ, ਹਨਾ ਜੀ। ਸੋ ਇਦਾਂ ਦਾ ਕੋਈ ਇਸ਼ੂ ਨਹੀਂ ਹੈਗਾ। ਇਹ ਜਿਹੜਾ ਬੰਦੇ ਹੈਗੇ ਜਿਹੜੇ ਹੁਣ ਇਲੈਕਟਡ ਸਰਪੰਚ ਹੈਗਾ ਸੀ, ਇਹਨੇ ਬੰਦੇ ਚਾਰ ਇਕੱਠੇ ਕੀਤੇ ਕਿ ਜਿਹੜਾ ਕਿ ਨੌਨ ਇਸ਼ੂ ਹੈ ਕਿ ਪਿੰਡ ਇਹਦੇ ਘਰ ਦੇ ਕੋਲ ਹੀ ਹੈਗਾ, ਇਹ ਪਾਣੀ ਦੀ ਜਿਹਨੂੰ ਨਿਕਾਸੀ ਲੈ ਕੇ ਤੇ ਉਹਦਾ ਇਸ਼ੂ ਹੈਗਾ ਸੀ, ਮੇਰੇ ਖਿਆਲ ਸ਼ਾਇਦ ਰਿਜ਼ੋਲਵ ਵੀ ਹੋ ਗਿਆ, ਪਾਈਪ ਪੈ ਰਹੀ ਸੀ। ਉਸ ਤੋਂ ਬਾਅਦ ਇਹਨੇ ਚੱਕ ਕੇ ਆਹ ਕਰ ਦਿੱਤਾ ਹੈਗਾ।
ਹੁਣ ਤੱਕ ਕਿੰਨੇ ਬੰਦਿਆਂ ਦੀ ਅਰੈਸਟ ਹੋ ਚੁੱਕੀ ਹੈ ਤੇ ਕਿੰਨਿਆਂ ਤੇ ਪਰਚਾ ਹੋ ਚੁੱਕਾ?
ਇੱਦਾਂ ਜੀ, ਅਸੀਂ ਜਿਹੜਾ FIR ਦਿੱਤੀ ਹੈ, ਤਕਰੀਬਨ 40 ਬੰਦੇ ਹੈਗੇ ਜਿਨ੍ਹਾਂ ਦੇ ਬਾਈ ਨੇਮ ਦਿੱਤੀ ਹੈ, ਕੁਝ ਨਾਮਲੂਮਾਂ ਤੇ ਦਿੱਤੀ ਹੈਗੀ ਹੈ ਤੇ ਜਿਹੜੇ ਤੇ ਬਾਈ ਨੇਮ ਹੈ ਉਹ ਅਸੀਂ ਐਪਰੀਹੈਂਡ ਕਰ ਲਏ ਹੈਗੇ ਨੇ ਤੇ ਜਿਹੜੇ ਨਾਮਲੂਮ ਹੈਗੇ ਆ ਉਹਨਾਂ ਨੂੰ ਅਸੀਂ ਸ਼ਨਾਖਤ ਕਰਕੇ ਉਹਨਾਂ ਨੂੰ ਛੇਤੀ ਅਰੈਸਟ ਕਰ ਲਾਂਗੇ।
ਜੀ ਜੀ। ਇਹ ਜਿਵੇਂ ਇਹ ਜਿਹੜੀਆਂ ਧਾਰਾਵਾਂ ਕਿਹੜੀਆਂ ਕਿਹੜੀਆਂ ਲਗਾਈਆਂ ਗਈਆਂ ਇਹ 'ਚ, ਕੋਈ ਇਹਦੇ ਬਾਰੇ ਦੱਸ ਸਕਦੇ ਹੋ?
ਇੱਦਾਂ ਜੀ, ਜੇ ਪੁਰਾਣੀ IPC ਦੇ ਹਿਸਾਬ ਨਾਲ ਦੇਖੀਏ, ਅਸੀਂ 307 ਲਗਾਈ ਹੈਗੀ ਹੈ, 353 ਲਗਾਈ ਹੈਗੀ ਹੈ, ਕਿਉਂਕਿ ਸਾਡੇ ਮੁਲਾਜ਼ਮਾਂ ਤੋਂ ਇਹ ਤਾਂ ਤੁਸੀਂ ਦੇਖਿਆ ਕਾਰ ਵੀ ਤੋੜੀ ਹੈਗੀ ਹੈ, ਨੁਕਸਾਨ ਸਾਨੀ ਦੀਆਂ ਵੀ ਲਾਈਆਂ, ਪੈਸੇ ਉੱਤੇ ਵਿੱਚ ਪਏ ਸੀ, ਇੱਕ ਬੰਦਾ ਆਪਣੀ ਤਨਖਾਹ ਕਢਾ ਕੇ ਲੈ ਕੇ ਆਇਆ ਸੀ, ਉਹ ਕੱਢ ਕੇ ਲੈ ਗਏ।
ਹੂੰ ਜੀ ਜੀ।
ਸੋ IPC ਦੇ ਜਿਹੜੀਆਂ ਵੀ ਰੈਲੇਵੈਂਟ ਧਾਰਾਵਾਂ ਸੀ ਉਹ ਸਾਰੀਆਂ ਲਗਾਈਆਂ ਹੈਗੀਆਂ ਇਹਨਾਂ ਤੇ।
ਇੱਕ BNS 121 ਲੱਗੀ ਆ, ਉਹ ਕਹਿੰਦੇ ਦੇਸ਼ ਧਰੋਹ ਜਾਂ ਰਾਜ ਧਰੋਹ ਦੀ ਹੁੰਦੀ ਆ, ਅਜਿਹਾ ਮਾਮਲਾ ਵੀ ਹੋਇਆ ਇੱਥੇ?
ਨਹੀਂ, ਦੇਸ਼ ਧਰੋਹ ਵਾਲੇ ਤੇ ਲੋਕਲ ਪ੍ਰੋਬਲਮ ਹੈਗੀ ਹੈ ਜੀ, ਇਦਾਂ ਦੀ ਦੇਸ਼ ਧਰੋਹ ਵਾਲੀ ਤੇ ਕੋਈ ਇਸ਼ੂ ਨਹੀਂ ਹੈਗਾ ਇਹਦੇ 'ਚ।
ਮਤਲਬ ਉਹ ਇਹੀ ਧਾਰਾ ਨਹੀਂ ਲੱਗੀ।
ਲੋਕਲ ਪ੍ਰੋਬਲਮ ਹੈਗੀ ਹੈ ਕੋਈ ਲੋਕਲ ਪਿੰਡ ਦਾ ਕਿ ਇੱਕ ਗਲੀ ਦਾ ਇੱਕ ਬੰਦੇ ਨੇ ਇਸ਼ੂ ਜਿਹੜਾ ਨੌਨ ਇਸ਼ੂ ਨੂੰ ਇਸ਼ੂ ਬਣਾਤਾ ਤੇ ਮੁੜ ਕੇ ਸਾਰਾ ਖੜਾ ਕਰਤਾ ਜੀ।
ਠੀਕ ਹੈ, ਠੀਕ ਹੈ ਜੀ। ਜੀ ਜੀ, ਬਹੁਤ ਬਹੁਤ ਧੰਨਵਾਦ।
Thank you ਜੀ।